ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੰਨੀਆਂ ਮੰਗਾਂ ਲਾਗੂ ਕਰੋ! ਮੰਨੀਆਂ ਮੰਗਾਂ ਲਾਗੂ ਕਰੋ! ਠੇਕੇਦਾਰੀ ਸਿਸਟਮ ਬੰਦ ਕਰੋ! ਹਮ ਆਪ।
ਹਾਂਜੀ ਮਿੱਤਰੋ, ਅੱਜ ਆਪਾਂ ਖੜੇ ਆ ਬਰਨਾਲਾ ਦੇ ਬੱਸ ਸਟੈਂਡ ਦੇ ਵਿੱਚ। PRTC ਦੇ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਗਈ ਆ। ਬਾਈ ਜੀ ਹੁਣਾਂ ਤੋਂ ਪੁੱਛਦੇ ਆ ਕਾਹਦੇ ਸੰਬੰਧ ਦੇ ਵਿੱਚ ਹੜਤਾਲ ਕੀਤੀ ਗਈ ਆ। ਪੂਰੀ ਵੀਡੀਓ ਦੇ ਨਾਲ ਬਣੇ ਰਹੋ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ?
ਮੇਰਾ ਨਾਮ ਸੁਖਪਾਲ ਸਿੰਘ ਜੀ, PRTC PUNBUS Punjab road contractor junior 2511 Barnala depot secretary. ਜਿਹੜੀ ਸਾਡੀ ਅੱਜ ਦੀ ਹੜਤਾਲ ਹੈਗੀ, ਇਹ ਹੈਗੀ ਸੈਂਟਰ ਸਰਕਾਰ ਦੇ ਖਿਲਾਫ। ਜਿਵੇਂ ਕਿ ਲਗਾਤਾਰ ਸੈਂਟਰ ਸਰਕਾਰ ਨੇ ਕਾਲੇ ਕਾਨੂੰਨ ਲਿਆਂਦੇ ਨੇ, ਜਿਨ੍ਹਾਂ ਦੇ ਵਿੱਚ 8 ਘੰਟਿਆਂ ਤੋਂ ਬਾਅਦ ਓਵਰਟਾਈਮ ਸਟਾਰਟ ਹੁੰਦਾ ਸੀਗਾ, ਪਰ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਲਿਆ ਕੇ ਉਸ ਨੂੰ 12 ਘੰਟੇ ਤਬਦੀਲ ਕਰਨ ਨੂੰ ਫਿਰਦੀ ਹੈ ਸਰਕਾਰ।
ਠੀਕ ਹੈ।
ਤੇ ਉਜਰਤਾਂ ਪਹਿਲਾਂ ਹੀ ਬਹੁਤ ਘੱਟ ਨੇਗੀਆਂ, ਤਨਖਾਹਾਂ ਪਹਿਲਾਂ ਹੀ ਬਹੁਤ ਘੱਟ ਦਿੱਤੀਆਂ ਜਾਂਦੀਆਂ ਨੇਗੀਆਂ।
ਹਾਂਜੀ।
ਜਿਵੇਂ ਕਿ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਗਾ ਵੀ ਬਰਾਬਰ ਕੰਮ ਬਰਾਬਰ ਤਨਖਾਹ ਹੋਵੇ। ਇੱਕ ਪਾਸੇ ਇੱਕੋ ਜਗ੍ਹਾ ਤੇ ਕੰਮ ਕਰਨ ਵਾਲੀਆਂ ਕੈਟਾਗਰੀਆਂ ਵੱਖੋ ਵੱਖ ਵੰਡ ਕੇ ਉਹਨਾਂ ਨੂੰ ਲੱਖ ਲੱਖ ਰੁਪਏ ਤਨਖਾਹ ਦਿੱਤੀ ਜਾਂਦੀ ਹੈ ਤੇ ਇੱਕ ਪਾਸੇ 15,000 ਰੁਪਏ ਤੇ ਸਿਰਫ ਇੱਕ ਮੁਲਾਜ਼ਮ ਤੋਂ ਕੰਮ ਕਰਵਾਇਆ ਜਾਂਦਾ ਗਾ। ਤੁਹਾਡੇ ਮੀਡੀਆ ਰਾਹੀਂ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਪੂਰੇ ਆਲ ਇੰਡੀਆ ਦਾ ਇਹ ਟ੍ਰੇਡ ਯੂਨੀਅਨ ਵੱਲੋਂ ਕੀਤਾ ਗਿਆ ਗਾ, ਅਸੀਂ ਪੂਰਨ ਤੌਰ ਤੇ ਸਮਰਥਨ ਕਰਦੇ ਹਾਂ ਇਹਦਾ। ਦੂਸਰੀ ਗੱਲ, ਜਿਹੜੀ ਸਾਡੀ ਅੱਜ PRTC PUNBUS Punjab roadways ਦੀ ਹੜਤਾਲ ਹੈਗੀ, ਉਹ ਪੰਜਾਬ ਸਰਕਾਰ ਜਿਵੇਂ ਕਿ ਹੋਂਦ ਦੇ ਵਿੱਚ ਆਈ ਸੀਗੀ, ਉਹਨਾਂ ਨੇ ਲਗਾਤਾਰ ਵਾਅਦੇ ਕੀਤੇ ਸੀਗੇ ਵੀ ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਨਹੀਂ ਲੱਗਣ ਦੇਵਾਂਗੇ, ਜਿਹੜੇ ਵੀ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਬਾਹਰ ਕੱਢਾਂਗੇ।
ਵਾਅਦੇ ਪੂਰੇ ਨਹੀਂ ਕਰੇ ਆਪਣੇ?
ਹਜੇ ਤੱਕ ਜਿਹੜੀ ਇਹ ਸਰਕਾਰ ਆਈ ਨੇ ਕੋਈ ਇੱਕੋ ਹੀ ਵਾਅਦਾ ਨਹੀਂ ਪੂਰਾ ਕੀਤਾ ਗਿਆ ਕਿਸੇ ਮੁਲਾਜ਼ਮ ਦਾ। ਜਿਵੇਂ ਕਿ ਹੋਰਡਿੰਗ ਬੋਰਡ ਲੱਗਿਆ, ਵੱਡੇ ਵੱਡੇ ਮਸ਼ਹੂਰੀਆਂ ਕਰ ਰਹੇ ਨੇਗੇ, ਅਸੀਂ 50,000 55,000 ਪੱਕਾ ਕਰਤਾ, ਪਰ ਟਰਾਂਸਪੋਰਟ ਅਦਾਰਾ ਇੱਕ ਇਹੋ ਜਿਹਾ ਜਿਹੜਾ ਅਸੀਂ ਆਪ ਕਮਾ ਕੇ ਖਾਣ ਵਾਲੇ ਆਂਗੇ, ਇਹਦੇ ਵਿੱਚ ਸਾਡੇ ਇੱਕ ਵੀ ਮੁਲਾਜ਼ਮ ਦਾ ਹਜੇ ਤੱਕ ਕੋਈ ਵੀ ਕੰਮ ਨਹੀਂ ਕੀਤਾਗਾ। ਅਸੀਂ ਇਸ ਗੱਲ ਤੋਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗੇ ਕਿ ਕਾਂਗਰਸ ਸਰਕਾਰ ਨੇ, ਰਾਜਾ ਵੜਿੰਗ ਜਿਸ ਟਾਈਮ ਟਰਾਂਸਪੋਰਟ ਮੰਤਰੀ ਸੀਗੇ, ਉਹਨਾਂ ਨੇ ਸਾਡੀਆਂ ਤਨਖਾਹਾਂ ਸੀ ਜਿਹੜੀਆਂ ਉਹ ਕੁਝ ਵਧਾਈਆਂ ਸੀਆਂ, ਪਰ ਇਹ ਆਮ ਆਦਮੀ ਸਰਕਾਰ ਲਾਰੇ ਲੱਪੇ ਨਾਲ ਲਗਾਤਾਰ ਸਾਡੇ ਨਾਲ ਮੀਟਿੰਗਾਂ ਕਰਕੇ, ਸਾਡੀਆਂ ਜਿਹੜੀਆਂ ਮੀਟਿੰਗਾਂ ਨੇ, ਮੀਟਿੰਗਾਂ ਹੁੰਦੀਆਂ ਨੇ, ਮੀਟਿੰਗ 'ਚ ਬੁਲਾ ਲੈਂਦੇ ਨੇ, ਪੱਤਰ ਵੀ ਜਾਰੀ ਹੋ ਜਾਂਦੇ ਨੇ, ਪਰ ਨੋਟੀਫਿਕੇਸ਼ਨ ਦੇਣ ਤੋਂ ਸਰਕਾਰ ਪਤਾ ਨਹੀਂ ਕਿਉਂ ਭੱਜਦੀ ਹੈਗੀ। ਹੁਣ ਸਾਡੀ ਜਿਹੜੀ ਮੇਨ ਪ੍ਰੋਬਲਮ ਹੈ ਇਸ ਟਾਈਮ, ਉਹ ਹੈਗੀ ਸਾਡੀ ਇੱਕ ਪਾਲਿਸੀ ਬਣਾਈ ਹੈਗੀ, ਜਿਵੇਂ ਕਿ ਪਹਿਲਾਂ ਇਹਨਾਂ ਨੇ ਡਾਊਨ ਕੇਡਰ ਦੀ ਪਾਲਿਸੀ ਬਣਾ ਕੇ ਟੀਚਰਾਂ ਤੇ ਲਾਗੂ ਕਰਤੀ, ਉਹਦੇ ਵਿੱਚ ਕੁਝ ਵੀ ਹੈ ਨਹੀਂਗਾ, ਪਰ ਸਾਡੀ ਪਾਲਿਸੀ ਬਣਾ ਕੇ ਫਾਈਲ ਪੂਰੀ ਤਿਆਰ ਕਰਕੇ ਅੱਜ ਮੁੱਖ ਮੰਤਰੀ ਪੰਜਾਬ ਦੇ ਟੇਬਲ ਤੇ ਹੈਗੀ, ਉਹ ਕਿਤੇ ਨਾ ਕਿਤੇ ਉਸ ਨੂੰ ਸਾਈਨ ਕਰਨ ਤੋਂ ਭੱਜ ਰਹੇ ਨੇ। ਅਸੀਂ ਤੁਹਾਡੇ ਮੀਡੀਆ ਰਾਹੀਂ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਕੋਈ ਸ਼ੌਂਕ ਨਹੀਂ ਵੀ ਅਸੀਂ ਖੱਜਲ ਖੁਆਰੀ ਕਰੀਏ, ਸਾਡਾ ਕੋਈ ਸ਼ੌਂਕ ਨਹੀਂ ਹੈਗਾ ਵੀ ਅਸੀਂ ਲੋਕਾਂ ਨੂੰ ਇੱਧਰ ਉੱਧਰ ਨਾ ਪਹੁੰਚਾਈਏ। ਅਸੀਂ ਤਾਂ ਸਵੇਰ ਤੋਂ 4 ਵਜੇ ਨਿਕਲ ਕੇ ਸ਼ਾਮ ਨੂੰ 10 ਵਜੇ ਤੱਕ ਕੰਮ ਕਰਨ ਵਾਲੇ ਬੰਦੇ ਸੀਗੇ, ਸਾਨੂੰ ਅੱਜ ਦਰੀਆਂ ਤੇ ਬਹਿਣਾ ਪੈ ਗਿਆ। ਪਰ ਅਸੀਂ ਤੁਹਾਡੇ ਮੀਡੀਆ ਰਾਹੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸੈਸ਼ਨ ਦੇ ਵਿੱਚ ਖੜ੍ਹ ਕੇ ਮੁੱਖ ਮੰਤਰੀ ਪੰਜਾਬ ਨੇ ਗੱਲ ਕਹੀ ਸੀਗੀ ਕਿ ਅਸੀਂ ਵਿਚੋਲੀਏ ਬਾਹਰ ਕੱਢਾਂਗੇ, ਠੇਕੇਦਾਰੀ ਸਿਸਟਮ ਬੰਦ ਕਰਾਂਗੇ। ਪਰ ਉਹ ਮੈਂ ਅੱਜ ਮੁੱਖ ਮੰਤਰੀ ਨੂੰ ਤੁਹਾਡੇ ਜ਼ਰੀਏ, ਮੈਂ ਵੀ ਸੰਗਰੂਰ ਜ਼ਿਲ੍ਹੇ ਦਾ ਹੀ ਹਾਂ, ਕਿਉਂਕਿ ਇਹਨਾਂ ਨੇ ਕਿਹਾ ਸੀ ਵੀ ਸਵਾਲ ਕਰਨੇ ਸਿੱਖੋ। ਅੱਜ ਮੈਂ ਸਵਾਲ ਕਰਦਾ ਤੁਹਾਡੇ ਰਾਹੀਂ ਕਿ ਮੁੱਖ ਮੰਤਰੀ ਪੰਜਾਬ ਨੂੰ ਕਿ ਮੁੱਖ ਮੰਤਰੀ ਸਾਹਿਬ ਦੱਸੋ ਕਿ ਤੁਹਾਡੀ ਵੀ ਠੇਕੇਦਾਰ ਨਾਲ ਸਾਂਢ ਗਾਂਢ ਹੋਊਗੀ? ਕਿ ਹੁਣ ਤੁਸੀਂ ਠੇਕੇਦਾਰ ਨਾਲ ਮਿਲ ਗਏ? ਤੁਸੀਂ ਕਿਹਾ ਸੀ ਵੀ ਠੇਕੇਦਾਰ ਨਾਲ ਮਿਲੇ ਹੋਏ ਨੇ। ਅਸੀਂ ਤੁਹਾਡੇ ਮੀਡੀਆ ਨੇ ਫੇਰ ਬੇਨਤੀ ਕਰਦੇ ਹਾਂ ਕਿ ਕੱਲ ਨੂੰ 10 ਤਰੀਕ ਨੂੰ ਉਧਰ ਸੈਸ਼ਨ ਵੀ ਚੱਲਣਾਗਾ ਤੇ ਸਾਡੀ ਪੂਰਜੋਰ ਤਿਆਰੀ ਹੈਗੀ। ਅਸੀਂ ਆਪਣਾ ਸੰਘਰਸ਼ ਜਿਹੜਾ ਉਹ ਸਿਖਰਾਂ ਤੇ ਕਰਕੇ ਲਾਮਬੰਦੀ ਨਾਲ ਲੈ ਕੇ ਜਾਵਾਂਗੇ। ਸਾਡਾ ਕੋਈ ਮਨੋਰਥ ਨਹੀਂ ਕਿਸੇ ਨਾਲ ਬੈਲੈਂਸ ਕਰਨ ਦਾ ਜਾਂ ਲੜਾਈ ਝਗੜਾ ਕਰਨ ਦਾ, ਸਾਡਾ ਰੋਸ ਪ੍ਰਦਰਸ਼ਨ ਹੈ। ਅਸੀਂ ਮੁੱਖ ਮੰਤਰੀ ਨੂੰ ਕੱਲ ਨੂੰ ਜਾ ਕੇ ਸਵਾਲ ਜਵਾਬ ਪੁੱਛਣੇ ਨੇਗੇ। ਇਸ ਲਈ ਅਸੀਂ ਮੁੱਖ ਮੰਤਰੀ ਨੂੰ ਤੁਹਾਡੇ ਮੀਡੀਆ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕੱਲ ਨੂੰ ਚੰਡੀਗੜ੍ਹ ਆ ਰਹੇ ਹਾਂਗੇ, ਸਾਡੇ ਸਵਾਲਾਂ ਦੇ ਜਵਾਬ ਤੁਸੀਂ ਸਾਨੂੰ ਆਪ ਬਾਹਰ ਆ ਕੇ ਦਿਓ। ਧੰਨਵਾਦ ਜੀ।
ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਪੰਜਾਬ ਸਰਕਾਰ ਦੇ ਮੋਬਾਈਲਾਂ ਤੱਕ ਇਹ ਵੀਡੀਓ ਪਹੁੰਚੇ। ਜਿਹੜੇ ਆਪਣੇ PRTC ਦੇ ਮੁਲਾਜ਼ਮ ਆ ਤਾਂ ਸਾਰਿਆਂ ਦੀ ਸੁਣਵਾਈ ਹੋ ਜੇ, ਸਾਰੇ ਸੌਖੀ ਰੋਟੀ ਖਾ ਸਕਣ। ਵੀਡੀਓ ਨੂੰ ਦੇਖਣ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ।